ਬਹੁਤ ਸਵਾਗਤ ਸਾਰੇ ਵਿਦਿਆਰਥੀਆਂ ਦਾ। ਅਮਨਦੀਪ ਸਿੰਘ ਆਹਲੂਵਾਲੀਆ ਜੀ ਸਾਡੇ ਨਾਲ ਮੌਜੂਦ ਨੇ। ਅੱਜ ਗੱਲ ਕਰਾਂਗੇ UK ਦੀ। ਅਮਨ ਜੀ, ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਮਨ ਜੀ, ਮੈਨੂੰ ਇਹ ਦੱਸਿਓ ਕਿ ਦਸ ਪਲੱਸ ਦੋ ਪਾਸ ਵਿਦਿਆਰਥੀ, ਕਿੰਨਾ ਕੁ ਗੈਪ UK ਦੇ ਵਿੱਚ ਅਸੈਪਟੇਬਲ ਹੈ ਔਰ ਕਿੰਨੀ ਕੁ fees ਜਨਵਰੀ intake ਚ ਅਗਰ ਵਿਦਿਆਰਥੀ ਜਾਣਾ ਚਾਹਣ, ਕਿੰਨੇ ਕੁ ਫੰਡਸ ਹੋਣੇ ਚਾਹੀਦੇ ਨੇ, ਕਿੰਨੇ ਕੁ ਨੰਬਰ ਹੋਣੇ ਚਾਹੀਦੇ ਨੇ, ਕਿਸ ਤਰ੍ਹਾਂ ਦੇ ਕੋਰਸਸ ਉੱਥੇ ਅਵੇਲੇਬਲ ਨੇ ਜਿਹਦੇ ਨਾਲ ਸਾਡੇ ਵਿਦਿਆਰਥੀ UK ਚ ਦਸ ਪਲੱਸ ਦੋ ਤੋਂ ਬਾਅਦ ਡਿਗਰੀ ਪ੍ਰੋਗਰਾਮ 'ਚ ਚਲੇ ਜਾਣ?
ਸਰ ਦੇਖੋ, ਪਹਿਲੀ ਚੀਜ਼ ਤਾਂ ਮੈਂ ਬੜੀ ਇੰਪੋਰਟੈਂਟ ਤੁਸੀਂ ਪੁਆਇੰਟ ਰੱਖਿਆ ਹੈ ਕਿ ਜਿਹੜੇ ਵਿਦਿਆਰਥੀ UK ਚ ਬੈਚਲਰਸ ਕਰਨਾ ਚਾਹੁੰਦੇ ਨੇ ਨਾ, ਦੇਖੋ, ਪਹਿਲੀ ਗੱਲ ਧਿਆਨ ਨਾਲ ਸਮਝੋ, ਜਨਵਰੀ ਦੋ ਹਜ਼ਾਰ ਸਤਾਈ ਤੋਂ ਜਿਹੜਾ ਵਿਦਿਆਰਥੀ ਉੱਥੇ ਪੜ੍ਹੇਗਾ, ਉਹਦਾ work permit ਦੋ ਸਾਲ ਦੀ ਜਗ੍ਹਾ ਅਠਾਰਾਂ ਮਹੀਨੇ ਦਾ ਹੋਏਗਾ, ਠੀਕ ਹੈ ਜੀ। ਹੁਣ UK ਦੇ ਵਿੱਚ ਜੇ ਮੈਂ ਬੈਚਲਰਸ ਕਰਨਾ ਚਾਹੁੰਦਾ ਹਾਂ, ਨੱਬੇ ਪਰਸੈਂਟ ਤੋਂ ਵੱਧ ਯੂਨੀਵਰਸਿਟੀਆਂ ਦੇ ਵਿੱਚ ਬੈਚਲਰਸ september intake ਚ ਮਿਲਦਾ ਹੈ।
ਜੀ।
ਠੀਕ ਹੈ। ਐਂਡ ਜਨਵਰੀ intake ਜਿਹੜਾ ਹੁੰਦਾ UK ਦਾ, ਇੱਕ ਛੋਟਾ intake ਹੁੰਦਾ ਤੇ ਇਹ 'ਚ ਘੱਟ ਸੀਟਾਂ ਤੇ ਘੱਟ ਪ੍ਰੋਗਰਾਮ ਹੁੰਦੇ ਨੇ। ਉਸ ਤੋਂ ਬਾਅਦ ਸਿਲੈਕਟਿਵ universities 'ਚ April ਜਾਂ may intake ਹੁੰਦਾ ਹੈ ਐਂਡ ਉਹਦੇ ਵਿੱਚ ਬੈਚਲਰਸ ਦਾ ਨਾਂ ਦੇ ਬਰਾਬਰ ਹੀ offer ਹੁੰਦੀ ਹੈ, ਮਿਲਦੀ ਹੈ, ਬਟ ਬਹੁਤ ਲਿਮਿਟਿਡ ਹੁੰਦੀ ਹੈ, ਬਹੁਤ ਲਿਮਿਟਿਡ ਤੇ ਬਹੁਤ ਘੱਟ ਸੀਟਾਂ ਹੁੰਦੀਆਂ ਨੇ। ਸੋ ਇਸ ਕਰਕੇ ਮੇਰੀ ਵਿਦਿਆਰਥੀਆਂ ਨੂੰ ਇਹ ਸਲਾਹ ਹੈ ਕਿ ਜੇ ਤੁਸੀਂ ਬੈਚਲਰਸ ਕਰਨਾ ਚਾਹੁੰਦੇ ਹੋ, ਜਨਵਰੀ ਦੇ ਵਿੱਚ ਹੱਲੇ ਵੀ ਚਾਂਸ ਹੈ, but it's a last chance. So there are certain universities in Germany which are still accepting applications for January intake. ਹੁਣ ਇਸ ਗੱਲ ਨੂੰ ਇਹ ਨਾ ਸਮਝੋ ਕਿ ਮੈਂ ਤੁਹਾਨੂੰ ਕਨਫਿਊਜ਼ ਕਰ ਰਿਹਾ ਕਿ ਇੰਨੇ ਸ਼ਾਰਟ time ਦੇ ਵਿੱਚ december ਪੰਦਰਾਂ ਸੋਲਾਂ ਤੋਂ ਬਾਅਦ ਤਾਂ UK ਦੇ ਵਿੱਚ ਮੋਸਟਲੀ ਛੁੱਟੀਆਂ ਹੋ ਜਾਂਦੀਆਂ ਨੇ ਕ੍ਰਿਸਮਸ ਦੀਆਂ, ਸੋ ਕਿੱਦਾਂ ਇਹ ਹੋਏਗਾ? ਜਦੋਂ ਮੈਂ ਜਨਵਰੀ intake ਕਹਿ ਰਿਹਾ ਨਾ, ਤਾਂ ਕਲਾਸ ਸਟਾਰਟ ਡੇਟ ਜਿਹੜੀ ਹੁੰਦੀ ਹੈ, ਜਨਵਰੀ ਦੇ ਐਂਡ 'ਚ ਹੁੰਦੀ ਹੈ, ਤਾਂ ਤੁਹਾਡੇ ਕੋਲ ਇਨਫ ਸਮਾਂ ਹੁੰਦਾ ਹੈ ਜਿਹਦੇ ਵਿੱਚ ਤੁਹਾਡੀ ਫਾਈਲ ਦਾ ਰਿਜ਼ਲਟ ਵੀ ਆ ਜਾਏਗਾ। ਐਂਡ ਡੈਡਲਾਈਨਸ ਜਿਹੜੀਆਂ ਨੇ universities ਦੀਆਂ, december ਮਿਡ ਤੱਕ ਮੌਜੂਦ ਨੇ, ਜਿਹਦੇ ਵਿੱਚ ਤੁਹਾਡੀ application process, offer letter, deposit, interview ਅਤੇ ਕੈਸ letter ਆਉਣ ਦੀ ਟਾਈਮਲਾਈਨ ਹੱਲੇ ਵੀ ਹੈ। ਮੈਂ ਐਗਜ਼ਾਮਪਲ ਦੇ ਤੌਰ ਦੇ ਉੱਤੇ ਦੱਸ ਦਿੰਦਾ, ਡੀ ਮੌਂਟਫੋਰਟ ਯੂਨੀਵਰਸਿਟੀ ਇੱਕ ਆਪਸ਼ਨ ਹੈ, ਵੈਸਟ ਲੰਡਨ ਇੱਕ ਆਪਸ਼ਨ ਹੈ ਜਿਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਮੈਂ ਹੋਰ ਵੀ ਬਹੁਤ ਸਾਰੇ ਨਾਮ ਲੈ ਸਕਦਾ। ਸੋ ਜਨਵਰੀ intake ਨੂੰ ਬਹੁਤ ਇੰਪੋਰਟੈਂਟ intake ਟਰੀਟ ਕਰੋ, ਨਹੀਂ ਤਾਂ ਇੰਤਜ਼ਾਰ ਲੰਬਾ ਹੋ ਜਾਏਗਾ ਐਂਡ september ਚ ਕੰਪੀਟੀਸ਼ਨ ਬਹੁਤ ਹਾਈ ਹੋ ਜਾਣਾ ਹੈ, ਕਿਉਂਕਿ ਇੱਕ ਤਰੀਕੇ ਨਾਲ ਉਹ ਲਾਸਟ ਚਾਂਸ ਹੋਏਗਾ ਦੋ ਸਾਲ ਦਾ work permit ਐਕਵਾਇਰ ਕਰਨ ਲਈ। ਸੋ ਤੁਹਾਡੇ ਵਾਂਗੂ ਬਾਕੀ ਵਿਦਿਆਰਥੀ ਵੀ ਟਰਾਈ ਕਰਨਗੇ, ਸੋ ਡਿਲੇ ਨਾ ਕਰੋ। ਜਨਵਰੀ intake ਦੇ ਵਿੱਚ ਬੈਚਲਰਸ ਦੇ ਵਿਦਿਆਰਥੀਆਂ ਲਈ ਲੈਂਡਮਾਰਕ ਵੱਲੋਂ offer letter on the same day ਵਾਲਾ ਵੀ ਆਪਸ਼ਨ ਅਵੇਲੇਬਲ ਹੈ। ਸੋ ਜੇ ਤੁਸੀਂ ਸਾਡੇ ਨਾਲ ਸਹੀ ਸਮੇਂ ਤੇ ਕੰਟੈਕਟ ਕਰੋਗੇ, ਤੁਹਾਡਾ offer letter ਅਸੀਂ ਸੇਮ ਡੇ ਵੀ ਕਢਵਾ ਕੇ ਦੇ ਸਕਦੇ ਹਾਂ। ਵਿਦਆਊਟ ਇੰਟਰਵਿਊ ਵਾਲੇ ਆਪਸ਼ਨਸ ਵੀ ਅਵੇਲੇਬਲ ਨੇ। ਉਹਦੇ ਨਾਲ ਨਾਲ।
ਇੰਟਰਵਿਊ ਵਿਦਆਊਟ ਡਿਪੋਜ਼ਿਟ, ਯਾਨੀ ਕਿ ਇੰਟਰਵਿਊ ਹੋਏਗਾ, ਉਸ ਤੋਂ ਬਾਅਦ ਤੁਸੀਂ ਡਿਪੋਜ਼ਿਟ ਕਰੋਗੇ ਜਾਂ ਫਿਰ ਘੱਟ ਕਮਿਟਮੈਂਟ fees ਜਮ੍ਹਾਂ ਕਰਾ ਕੇ ਤੁਹਾਡਾ ਇੰਟਰਵਿਊ ਹੋਏਗਾ ਐਂਡ ਉਸ ਤੋਂ ਬਾਅਦ ਤੁਸੀਂ ਬਾਕੀ ਦੀ fees ਜਮ੍ਹਾਂ ਕਰਾਓਗੇ। So that is an option that is available for you. Without I E L T S ਵਾਲੀ ਜੇ ਵਿੰਡੋ ਤੁਸੀਂ ਮੰਗ ਰਹੇ ਹੋ, C B S E ਦੇ ਵਿਦਿਆਰਥੀ ਲਈ ਹੈ। ਸਟੇਟ ਬੋਰਡ ਵਾਲੇ ਵਿਦਿਆਰਥੀ ਟਰਾਈ ਕਰ ਸਕਦੇ ਨੇ, ਬਟ ਸੀਟਾਂ ਦੀ ਸਿਚੁਏਸ਼ਨ ਉੱਥੇ ਟਫ ਹੈ। ਸੋ ਵਿਦਆਊਟ ਆਈਲੈਟਸ C B S E board ਦਾ ਵਿਦਿਆਰਥੀ ਹੱਲੇ ਵੀ ਟਰਾਈ ਕਰ ਸਕਦਾ ਹੈ। ਉਸ ਤੋਂ ਬਾਅਦ ਤੁਹਾਡੀ ਪਰਸੈਂਟੇਜ ਜਿਹੜੀ ਹੈ ਸੱਠ ਪੈਂਹਠ ਦੇ ਵਿੱਚ ਰੇਂਜ ਕਰਦੀ ਹੈ, definitely you can try, we will help you out. ਸੱਠ ਪਰਸੈਂਟ ਤੋਂ ਘੱਟ ਵਾਲੇ ਵਿਦਿਆਰਥੀ ਲਈ ਕੰਪੀਟੀਸ਼ਨ ਬਹੁਤ ਜ਼ਿਆਦਾ ਹਾਈ ਹੈ, ਡਿਲੇ ਹੋ ਸਕਦਾ ਹੈ। ਸੋ ਹੱਲੇ ਵੀ ਮੈਂ ਕਹਿ ਰਿਹਾ ਹਾਂ, ਟਰਾਈ ਕਰੋ। ਜੇ UK ਦੇ ਵਿੱਚ ਐਲੀਜੀਬਿਲਟੀ ਦਾ ਇਸ਼ੂ ਆਂਦਾ ਹੈ, we can guide you if Canada, U K, Germany, ਇਹਨਾਂ ਕੰਟਰੀਜ਼ ਦੇ ਵਿੱਚ ਤੁਸੀਂ ਅਪਲਾਈ ਕਰਕੇ ਆਪਣਾ ਖਾਬ ਆਫ ਇੰਟਰਨੈਸ਼ਨਲ ਐਜੂਕੇਸ਼ਨ ਪੂਰਾ ਕਰ ਸਕਦੇ ਹੋ। So that is an important advice for you.
ਜੀ। ਚਲੋ, thank you so much. Screen ਤੇ ਨੰਬਰ ਹੈ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ। ਸੋ ਸਾਰੇ ਵਿਦਿਆਰਥੀ ਅਮਨ ਜੀ ਦੇ ਨਾਲ ਗੱਲ ਕਰਨ ਜਾਂ ਨੇੜੇ ਦੇ ਆਫਿਸ ਦੇ ਵਿੱਚ ਵਿਜ਼ਿਟ ਕਰਨ ਤੇ UK ਦੇ ਲਈ ਵੀ ਆਪਣੀ ਫਾਈਲ ਲੌਂਚ ਕਰਨ। Thank you so much Aman ji, thank you so much.
ਜੀ, thank you ਜੀ।